ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਜੇ ਮੇਰੀ ਵੀਡੀਓ ਤੇ ਨਵੇਂ ਆਏ ਹੋ, ਪਲੀਜ਼ ਸ਼ੇਅਰ, ਸਬਸਕ੍ਰਾਈਬ ਜ਼ਰੂਰ।
ਬਾਹਰੋਂ ਮੇਰਾ ਝਾੜੂ ਲੱਗ ਗਿਆ ਵਾ, ਬਿਸਤਰੇ ਮੈਂ ਬਾਅਦ ਚ ਚੁੱਕਣ ਆਈ ਆ। ਬਿਸਤਰੇ ਚੁੱਕ ਕੇ ਤੇ ਝਾੜ ਝੰਬ ਵੀ ਕਰ ਦਿੰਨੀ ਆ ਸਾਰੀ। ਰਾਤ ਨਾ ਬਾਰਿਸ਼ ਬਹੁਤ ਹੋਈ ਆ, ਬਹੁਤ ਜ਼ਿਆਦਾ ਬਾਰਿਸ਼ ਹੋਈ, ਉਹਦੇ ਨਾਲ ਮੌਸਮ ਹੋ ਗਿਆ ਠੰਡਾ ਤੇ ਕੰਬਲ ਲਏ ਸਾਰਿਆਂ, ਨਹੀਂ ਤੇ ਦੂਜੀਆਂ ਚਾਦਰਾਂ ਲੈਂਦੇ ਸੀ। ਅੱਜ ਬਾਰਿਸ਼ ਹੋ ਗਈ ਤੇ ਬਾਰਿਸ਼ ਹੋਣ ਦੇ ਕਰਕੇ ਫਿਰ ਕੰਬਲ ਲੈਣੇ ਪਏ, ਠੰਡ ਲੱਗਦੀ ਰਹੀ। ਪੱਖਾ ਵੀ ਬਿਲਕੁਲ ਸਲੋ ਜਿਹਾ ਕੀਤਾ ਵਾ। ਸਾਰੇ ਚੁੱਕ ਲੈਨੀ ਆ ਪਹਿਲਾਂ। ਆਹ ਨਾ ਕੰਬਲ ਜਿਹੜੇ ਆ, ਦੋਵੇਂ ਕੰਬਲ, ਤਿੰਨੇ ਹੀ, ਉਹ ਇੱਕ ਥੱਲੇ ਵਿਛਾਇਆ ਵਾ, ਤਿੰਨੇ ਕੰਬਲ ਹੀ ਧੁੱਪਣ ਵਾਲੇ ਆ। ਤੇ ਮੈਂ ਸੋਚਣ ਡਈ ਆ ਕੰਡਾਂ ਜਿਹੀਆਂ ਨਿਕਲ ਜਾਣ, ਕੰਡ ਜਿਹੀ ਨਿਕਲ ਜੇ ਤੇ ਉਸ ਤੋਂ ਬਾਅਦ ਫਿਰ ਇਹਨੂੰ ਧੋਊਂਗੀ, ਕਿਉਂਕਿ ਜੇ ਹੁਣ ਮੈਂ ਧੋ ਕੇ ਮੰਨ ਲਓ ਕੋਠੇ ਸੁੱਟ ਦਿੰਨੀ ਆ ਨਾ, ਤੇ ਉੱਤੇ ਇਹਦੇ ਕੰਡ ਪੈ ਜਾਣ, ਜੰਮ ਜਾਣੀ, ਫਿਰ ਕੰਬਲਾਂ ਚੋਂ ਨਿਕਲਦੀ ਨੀ। ਤੇ ਮੈਂ ਵੇਟ ਕਰਨ ਡਈ ਆ ਕਿ ਚਲੋ ਸਾਡੇ ਸਾਹਮਣੇ ਪੈਲੀ ਜਿਹੜੀ ਆ ਨਾ, ਕਣਕ ਰਹਿ ਗਈ ਵੱਢਣ ਵਾਲੀ ਸਾਹਮਣੀ ਪੈਲੀ ਤੋਂ। ਚਲੋ ਮੈਂ ਬਿਸਤਰੇ ਚੁੱਕ ਲੈਨੀ ਪਹਿਲਾਂ, ਸਟੋਰ 'ਚ ਰੱਖ ਲੈਨੇ ਆ। ਆਹ ਮੰਜਾ ਖੜਾ ਕਰ ਲੈਨੇ ਆ। ਦਿਨੇ ਫਿਰ ਇੱਥੇ ਚਟਾਈ ਚਟੂਈ ਵਿਛਾ ਲਈਦੀ ਆ। ਨਿੱਕੇ ਮੋਟੇ ਖਲਾਰੇ ਸਾਰੇ ਸਾਂਭ ਲੈਨੀ ਆ। ਇਹ ਨਾ ਸਾਡੇ ਜਿੱਦਾਂ ਹੁਣ 10-11 ਵਜੇ ਮੈਂ ਵਿਹਲੀ ਹੁੰਨੀ ਆ ਨਾ, ਜੇ ਸਾਡੇ ਕੋਲ ਕੋਈ ਆਊਗਾ ਨਾ, ਉਹਨੇ ਕਹਿਣਾ ਵੀ ਇਹਨਾਂ ਦੇ ਘਰ ਕਦੀ ਖਲਾਰਾ ਪਿਆ ਹੀ ਨਹੀਂ ਹੋਣਾ। ਜੇ ਸਾਡੇ ਘਰ ਕੋਈ 10-11 ਵਜੇ ਤੱਕ ਆਊਗਾ ਨਾ, ਉਹਨਾਂ ਕਹਿਣਾ ਵੀ ਇਹਨਾਂ ਦੇ ਘਰ ਵੀ ਕੋਈ ਰਹਿੰਦਾ ਨਹੀਂਗਾ, ਇੰਨੀ ਸਫਾਈ ਹੁੰਦੀ ਆ। ਤੇ ਜਦੋਂ ਬੱਚੇ ਆਏ ਨੇ ਸਕੂਲੋਂ, ਚੱਲ ਫੇਰ ਉਹ ਕੁਛ। ਇਹਦੇ ਨਾਲ ਕਰ ਲੂੰਗੀ ਡਸਟਿੰਗ ਬਾਅਦ ਚ, ਪਹਿਲਾਂ ਮੈਂ ਖਲਾਰੇ ਚੁੱਕ ਲੈਨੀ ਆ। ਆਹ ਨਾ ਗਲੀਚਾ ਬਹੁਤ ਪੁਰਾਣਾ ਵਾ। ਆਹ ਗਲੀਚਾ ਨਾ ਲਮਸ਼ਮ ਮੇਰੇ ਵਿਆਹ ਦਾ ਹੀ ਆ ਇੱਕ ਹਿਸਾਬ ਨਾਲ, ਵਿਆਹ ਤੋਂ ਬਾਅਦ ਛੇਤੀ ਲੈ ਲਿਆ ਸੀ। ਤੇ ਇਹ ਨਾ ਇੱਕ ਦਿਨ ਮੈਂ ਪੇਟੀ ਖੋਲਣ ਡਈ, ਵਿੱਚ ਰੱਖਣੇ ਸੀ ਬਿਸਤਰੇ ਬੁਸਤਰੇ, ਤੇ ਮੈਂ ਵੇਖਿਆ ਤੇ ਆਹ ਚਾਦਰ ਸੀ, ਗਲੀਚਾ ਜਿਹਾ ਸੀ, ਤੇ ਮੈਂ ਕੱਢ ਕੇ ਤੇ ਵਿਛਾ ਦਿੱਤਾ। ਇਹਦਾ ਨਾ ਇਹ ਸੁੱਖ ਵਾ ਵੀ ਚਲੋ ਹੈ ਤੇ ਥੋੜਾ ਮੋਟਾ ਹੀ ਆ, ਮਤਲਬ ਗਰਮ ਨੀ ਗਾ, ਵੀ ਇਹ ਧੁੱਪਣ ਵਿੱਚ ਜੇ ਕਹੀਏ ਤੇ ਵੀ ਜਿੱਦਾਂ ਕਾਟਨ ਦੀਆਂ ਚਾਦਰਾਂ ਝੱਟ ਧੁੱਪ ਜਾਂਦੀਆਂ ਵਾ ਹੱਥ ਹੁੱਥ ਨਾਲ, ਇਹ ਧੁੱਪਣਾ ਤੇ ਚਲੋ ਮਸ਼ੀਨ 'ਚ ਹੀ ਆ।
ਤੇ ਮੈਂ ਨਾ ਕੱਢ ਕੇ ਤੇ ਵਿਛਾ ਦਿੱਤਾ। ਇਹਦਾ ਨਾ ਇਹ ਸੁੱਖ ਆ ਵੀ ਜਿੱਦਾਂ ਇਹ ਭਾਰਾ ਵਾ, ਥੋੜਾ ਗਲੀਚਾ ਵਾ, ਵਿਛਾ ਦਈਏ ਨਾ ਇੱਕ ਵਾਰ, ਜਿੱਦਾਂ ਇਹਨੂੰ ਵਿਛਾਤਾ ਨਾ ਵੱਟ ਨਹੀਂ ਪੈਣਾ। ਭਾਵੇਂ ਜਿੱਦਾਂ ਮਰਜ਼ੀ ਬੱਚੇ ਉੱਤੇ ਟੱਪੀ ਜਾਣ, ਜੋ ਮਰਜ਼ੀ ਕਰੀ ਜਾਣ, ਇਹਨੇ ਟਸ ਤੋਂ ਮਸ ਨਹੀਂ ਹੋਣਾ। ਇੰਨਾ ਵਧੀਆ ਵਾ ਇਹ। ਮੈਂ ਤਾਂ ਨਹੀਂ ਚਾਦਰਾਂ ਬੰਦਾ ਰਹਿਣ ਦੇ, ਗਲੀਚੇ ਜਿਹੇ ਹੈਗੇ, ਇਕੱਠੇ ਨਹੀਂ ਹੁੰਦੇ। ਚਾਦਰਾਂ ਤੇ ਸਾਰੀਆਂ ਚਾਦਰਾਂ ਤੇ ਨਹੀਂ ਚਲੋ ਇਕੱਠੀਆਂ ਹੁੰਦੀਆਂ, ਜਦੋਂ ਜ਼ਿਆਦਾ ਇਹ ਬੈੱਡ ਤੇ ਬੱਚੇ ਜ਼ਿਆਦਾ ਬਹਿੰਦੇ ਆ। ਇੱਥੇ ਹੀ ਉਹਨਾਂ ਪੜ੍ਹਨਾ ਹੁੰਦਾ ਵਾ, ਟੀਵੀ ਵੀ ਇੱਥੇ ਲੱਗਾ ਵਾ। ਤੇ ਸਾਰੀ ਚਾਦਰ ਪਹਿਲਾਂ ਸਾਰ ਲੈਨੇ ਆ। ਟਾਈਮ ਹੋ ਗਿਆ ਵਾ 7:30 ਦਾ, ਮਾਰਨਿੰਗ ਦਾ ਟਾਈਮ ਕੋਈ ਜ਼ਿਆਦਾ ਨਹੀਂ ਹੋਇਆ। ਬਾਹਰ ਦਾ ਮੇਰਾ ਝਾੜੂ ਝੂੜੂ ਲੱਗ ਗਿਆ ਵਾ। ਅੱਜ ਮੈਂ ਛੇਤੀ ਕੁਛ ਤਾਂ ਵੀ ਕਰਨ ਡਈ ਆ, ਰਾਤ ਮੀਂਹ ਪਿਆ ਵਾ। ਤੇ ਮੇਰਾ ਇਰਾਦਾ ਵਾ ਵੀ ਮੈਂ ਜਿਹੜੀਆਂ ਕਿਆਰੀਆਂ ਮੇਰੀਆਂ ਰਹਿ ਗਈਆਂ ਸੀ ਨਾ ਘਾਹ ਕੱਢਣ ਵਾਲੀਆਂ, ਉਹ ਵੀ ਮੈਂ ਅੱਜ ਕੱਢ ਦਿੰਨੀ ਆ। ਪੌੜੀ ਤੋਂ ਵੀ ਚੁੱਕ ਲੈਨੀ ਆ ਸਮਾਨ। ਆਹ ਚਟਾਈ ਆ ਜਿਹੜੀ ਥੱਲੇ ਵਿਛਾ ਦੇਣੀ ਆ, ਇੱਥੇ ਰੱਖ ਲੈਨੀ ਆ ਹਜੇ। ਤੇ ਆਹ ਨਾ ਜਿੱਦਾਂ ਛੋਟੀਆਂ ਮੋਟੀਆਂ ਚੀਜ਼, ਉਦਣ ਦਵਾਈ ਲਿਆਂਦੀ, ਉਹ ਵਿੱਚ ਇਹਦੇ ਡੋਲਤੀ ਆ। ਹੁਣ ਉਹ ਜਿਹੜਾ ਛਿੱਕੂ ਆ ਨਾ, ਮੈਨੂੰ ਸਾਰਾ ਧੋਣਾ ਪੈਣਾ ਵਾ। ਜਿਹੜਾ ਆਹ ਵਾ ਨਾ, ਜਿਹੜੀ ਆਹ ਟੋਕਰੀ ਆ, ਇਹਦੇ ਵਿੱਚ ਨਾ ਮੈਂ ਜਿਹੜਾ ਹੁੰਦਾ ਨਾ ਕ੍ਰਿਸ਼ਨ ਕਨ੍ਹਈਆ ਨਾ, ਕਿਰਨ ਨੂੰ ਨਾ ਕਿਸੇ ਕੁੜੀ ਨੇ ਬਰਥਡੇ ਤੇ ਗਿਫਟ ਦਿੱਤਾ ਸੀ, ਕਾਨ੍ਹਾ ਵਾ ਛੋਟਾ ਜਿਹਾ ਕ੍ਰਿਸ਼ਨਾ ਬਣਿਆ ਵਾ। ਤੇ ਉਹਦੇ ਨਾਲ ਨਾ ਉਹਨਾਂ ਨੇ ਇਹ ਸਮਾਨ ਦਿੱਤਾ ਸੀ, ਉਹਦੇ ਕੱਪੜੇ ਵਗੈਰਾ ਸਾਰਾ ਕੁਛ ਆ। ਤੇ ਉਹ ਜਦੋਂ ਦਿਲ ਕਰੇ ਤੇ ਉਹਨੂੰ ਨਵਾ ਦਈਦਾ ਵਾ, ਉਹਦੇ ਕੱਪੜੇ ਚੇਂਜ ਕਰ ਦਈਦੇ। ਅੱਜ ਮੈਂ ਤੁਹਾਨੂੰ ਵਿਖਾਊਂਗੀ ਜੇ ਹੋ ਸਕਿਆ ਤੇ। ਉਹਦੇ ਵਿੱਚ ਆ ਸਾਰਾ ਜਿਹੜਾ ਕ੍ਰਿਸ਼ਨਾ ਦਾ ਆਹ ਨਾ ਸਾਰਾ ਸਮਾਨ ਚੁੱਕ ਲਈ। ਆਹ ਜਿਹੜੀ ਮੁਲਤਾਨੀ ਮਿੱਟੀ ਆ ਨਾ, ਇਹ ਮੈਂ ਯੂਜ਼ ਕਰਦੀ ਆ ਇੱਥੇ, ਤਾਂ ਕਰਕੇ ਰੱਖੀ ਆ। ਤੇ ਇੱਥੇ ਮੇਰੀ ਮੈਡੀਸਿਨ ਪਈ ਨਾਲੇ। ਆਹ ਛਿੱਕੂ ਰੱਖਤਾ ਬਾਹਰ ਖੜਨ ਵਾਸਤੇ। ਇੱਕ ਹੋਰ ਕੰਮ ਖਰਾਬ ਹੋ ਗਿਆ ਵਾ। ਸਾਡੇ ਕੋਲ ਨਾ ਗੱਡੀ ਦੀ ਡਿੱਗੀ ਖੁੱਲੀ ਰਹਿ ਗਈ ਤੇ ਗੱਡੀ ਦੀ ਜਿਹੜੀ ਬੈਟਰੀ ਆ ਉਹ ਡੈੱਡ ਹੋ ਗਈ ਆ। ਤੇ ਉਹ ਮਕੈਨਿਕ ਨੂੰ ਸੱਦ ਕੇ ਨਾ ਬੈਟਰੀ ਦੇ ਨਾਲ ਉਹਨੂੰ ਬੈਟਰੀ ਉਹਦੀ ਨੂੰ ਚਾਰਜ ਕਰਵਾਉਣਾ ਪੈਣਾ ਗੱਡੀ ਦੀ ਨੂੰ, ਕਿਉਂਕਿ ਗੱਡੀ ਦੀ ਜ਼ਰੂਰਤ ਪੈਣੀ ਆ ਸਾਨੂੰ ਤੇ ਗੱਡੀ ਤੋਂ ਬਿਨਾਂ ਫਿਰ ਨਹੀਂ ਸਰਨਾ। ਤੇ ਆ ਨਾ ਬਾਬਾ ਜੀ ਦੀ ਫੋਟੋ ਆ ਇੱਕ, ਤੇ ਫੋਟੋਆਂ ਨਾ ਜਿੱਦਾਂ ਸਾਡੇ ਨਾ ਗਿੱਠੀਆਂ ਵਗੈਰਾ ਇੱਕੋ ਰੂਮ 'ਚ ਬਣੀਆਂ ਵਾ, ਤੇ ਹੁਣ ਇਹਨੂੰ ਟੰਗਣਾ ਵਾ ਤਾਂ ਜਦੋਂ ਦੇ ਆਹ ਅਸੀਂ ਲਵਾ ਲਏ ਆ ਨਾ ਵਾਲਪੇਪਰ, ਉਦੋਂ ਦਾ ਇਹਨੂੰ ਮੈਂ ਇੱਥੇ ਰੱਖ ਦਿੰਨੀ ਆ ਰੋਜ਼, ਇੱਥੇ ਹੀ ਹੁੰਦੀ ਆ। ਹੁਣ ਇਹਦਾ ਟਿਕਾਣਾ ਇੱਥੇ ਹੀ ਬਣ ਗਿਆ ਵਾ। ਤੇ ਮੈਂ ਸੋਚਣ ਡਈ ਆ ਕਿ ਕੋਈ ਮਿਸਤਰੀ ਆਇਆ ਨਾ ਤੇ ਇੱਥੇ ਲਵਾ ਕੇ ਕਿੱਲ ਤੇ ਇੱਥੇ ਗਦਾ ਦਾਂਗੇ। ਚਲੋ ਜੀ, ਖਲਾਰਾ ਮੈਂ ਸਾਰਾ ਚੁੱਕ ਲਿਆ, ਹੁਣ ਮੈਂ ਲਾ ਲੈਨੀ ਪਹਿਲੋਂ ਝਾੜੂ।
ਚਲੋ ਜੀ, ਰੂਮਾਂ ਚੋਂ ਮੈਂ ਝਾੜੂ ਕੱਢ ਲਿਆ ਵਾ, ਹੁਣ ਮੈਂ ਕੱਢ ਲੈਣੀ ਪੌੜੀ ਦੇ ਉੱਤੇ। ਆਹ ਰੂਮ ਫਰੈਸ਼ਨਰ ਆ, ਇਹਦਾ ਪਰਫਿਊਮ ਇਹਦਾ ਖਤਮ ਹੋਇਆ, ਲੈ ਕੇ ਆਉਣ ਵਾਲਾ ਵਾ। ਜਿੱਦਣ ਗਈ ਕਾਦੀਆਂ ਉਦਣ ਲਿਆਵਾਂਗੇ। ਪੌੜੀਆਂ ਵੀ ਝਾੜ ਲੈਣੀ ਚੱਜ ਨਾਲ, ਘੱਟਾ ਘੁੱਟਾ ਜਿਹਾ ਆਉਂਦਾ, ਤੂੜੀਆਂ ਵਗੈਰਾ ਨਾ, ਘੱਟਾ ਮਿੱਟੀ ਆਉਂਦਾ ਰਹਿੰਦਾ ਵਾ। ਮੈਂ ਕਿਹਾ ਚਲੋ ਤੁਹਾਡੇ ਨਾਲ ਕਿਚਨ ਦੇ ਤਾਂ ਵਲੌਗ ਕਿੰਨੇ ਸੈਂਡ ਕੀਤੇ ਹੀ ਆ ਮੈਂ, ਹੋਰ ਵੀ ਚਲੋ ਕਰਨੇ ਹੀ ਆ, ਤੇ ਰੈਸਿਪੀ ਛੋਟੀਆਂ ਮੋਟੀਆਂ ਦੇ। ਤੇ ਅੱਜ ਤੁਹਾਡੇ ਨਾਲ ਮੈਂ ਆਪਣੇ ਰੂਟੀਨ ਜਿਹੜੀ ਮੈਂ ਡੇਲੀ ਸਾਫ ਸਫਾਈ ਕਰਦੀ ਘਰ ਦੀ, ਉਹ ਵੀ ਸ਼ੇਅਰ ਕਰ ਦਿੰਨੀ ਆ। ਇਹ ਮੈਟ ਬੈੱਡਰੂਮ ਦਾ ਵਾ, ਬਾਅਦ ਚ ਬੈੱਡਰੂਮ 'ਚ ਰੱਖ ਦੇਣਾ ਵਾ। ਪੋਚੇ ਲਾਉਣੇ ਆ ਪਹਿਲਾਂ। ਹੁਣ ਮੈਂ ਝਾੜੂ ਝੂੜੂ ਲਾ ਕੇ ਫਿਰ ਡਸਟਿੰਗ ਕਰ ਲੈਣੀ ਆ। ਕਿਚਨ 'ਚ ਰਹਿ ਗਿਆ ਵਾ ਕੱਢਣ ਵਾਲਾ, ਉਹ ਵੀ ਕੱਢ ਦਿੰਨੀ ਆ। ਕਿਚਨ 'ਚੋਂ ਕੱਢ ਕੇ ਪਹਿਲੋਂ ਤੇ ਪਹਿਲੋਂ ਭਾਂਡੇ ਸਾਫ਼ ਕਰਨੇ ਆ। ਭਾਂਡੇ ਸਾਫ਼ ਕਰਨ ਦੇ ਨਾਲ ਇਹ ਆ ਕਿ ਜੇ ਮੈਂ ਹੁਣ ਪੋਚੇ ਲਾ ਕੇ ਫਿਰ ਮੈਂ ਭਾਂਡੇ ਸਾਫ਼ ਕੀਤੇ, ਫਿਰ ਛਿੱਟਾਂ ਪੈ ਜਾਣੀਆਂ ਵਾ ਥੱਲੇ ਫਰਸ਼ ਤੇ। ਝਾੜੂ ਲਾਉਣ ਤੋਂ ਪਹਿਲਾਂ ਭਾਂਡੇ ਮਾਂਜ ਲਈਏ ਨਾ, ਫਿਰ ਵਾਹਵਾ ਸਫਾਈ ਰਹਿੰਦੀ ਆ। ਸੁੱਖ ਦੇ ਨਾਲ ਮੱਖੀ ਤੇ ਕੋਈ ਵੜਨ ਨਹੀਂ ਦਿੱਤੀ ਮੈਂ ਕਦੀ। ਬਾਹਰ ਬਹੁਤ ਮੱਖੀ, ਇੰਨੀਆਂ ਜ਼ਿਆਦੀਆਂ ਮੱਖੀਆਂ ਹਨ, ਕੋਈ ਕਹਿਣ ਵਾਲੀ ਗੱਲ ਨਹੀਂ। ਇਹ ਕੰਬ ਦਾ ਬੂਟਾ ਵਾ ਤੇ ਉਹਦੇ ਬੂਰ ਦੇ ਨਾਲ ਬਹੁਤ ਮੱਖੀਆਂ ਹੁੰਦੀਆਂ ਵਾ। ਆਹ ਸੈੱਲ ਆ ਖਰਾਬ ਹੋਇਆ ਵਾ, ਪੱਖੇ 'ਚ ਨਾ ਸੈੱਲ ਚੇਂਜ ਕਰਵਾਇਆ ਸੀ, ਤਾਂ ਕਰਕੇ। ਆ ਇੱਥੇ ਮੱਛਰਦਾਨੀ ਪਈ ਆ। ਮੱਛਰਦਾਨੀ 2 ਦਿਨ ਬਾਹਰ ਸੁੱਤੇ ਬਸ, ਤੇ ਬਾਅਦ ਚ ਬੱਚਿਆਂ ਆਂਹਦੇ ਅਸੀਂ ਨੀ ਬਾਹਰ ਸੌਣਾ, ਬਾਹਰ ਨੀਂਦ ਨੀ ਆਉਂਦੀ। ਜਿੱਦਾਂ ਨਾ ਸਾਨੂੰ ਆਦਤ ਨੀ ਗੀ ਪਈ ਬਾਹਰ ਸੌਣ ਦੀ, ਅਸੀਂ ਸ਼ੁਰੂ ਤੋਂ ਅੰਦਰਾਂ 'ਚ ਹੀ ਸੌਂਦੇ ਰਹੇ ਆ। ਇੱਕ ਦਿਨ ਬਾਹਰ ਸੌਂ ਗਏ ਤੇ ਬਾਹਰ ਰਾਤ ਨੀਂਦ ਨੀ ਆਈ ਚੱਜ ਨਾਲ, ਹੋ ਜੀ ਧਿਆਨ ਜਿਹਾ ਹੀ ਰਿਹਾ ਇੱਧਰ ਉੱਧਰ। ਬਿੜਕ ਜੀ ਨਾ ਬੜੀ ਸੌਣਾ ਪਿਆ। ਤੇ ਕਿਰਨ ਵੀ 2:30 ਵਜੇ ਉੱਠ ਗਈ ਰਾਤ, ਉੱਠ ਕੇ ਕਹਿੰਦੀ, "ਮੰਮਾ, ਮੈਨੂੰ ਨੀਂਦ ਨੀ ਆਉਂਦੀ।" ਤੇ ਮੈਂ ਕਿਹਾ, "ਚੱਲ ਸੌਂ ਜਾ ਹੁਣ, ਫਿਰ ਤੁਹਾਨੂੰ ਸਕੂਲ ਫਿਰ ਝੋਕਾਂ ਲੱਗਣਗੀਆਂ।" ਮੈਂ ਹੁਣ ਗੈਲਰੀ ਚੋਂ ਵੀ ਕੱਢ ਲਿਆਉਣੀ ਆ। ਚਲੋ ਜੀ, ਝਾੜੂ ਲੱਗ ਗਿਆ ਵਾ, ਡਸਟਿੰਗ ਵੀ ਹੋ ਗਈ ਆ, ਤੇ ਮੈਂ ਹੁਣ ਲਾ ਲੈਣੀ ਆ ਪਹਿਲੋਂ ਪੋਚੇ। ਤੇ ਇੱਕ ਦਿਨ ਨਾ ਮੈਂ ਲਾ ਦਿੰਨੀ ਏਦਾਂ ਥੱਲੇ ਥੱਲੇ ਇਹਨਾਂ ਦੇ, ਤੇ ਇੱਕ ਦਿਨ ਮੈਂ ਫਿਰ ਏਦਾਂ ਕੱਢ ਦਿੰਨੀ ਆ। ਕੱਲ ਮੈਂ ਲਾਤਾ ਸੀ ਡੀਪ, ਤੇ ਅੱਜ ਮੈਂ ਫਿਰ ਏਦਾਂ ਹੀ ਕੱਢ ਲੈਣੀ ਆ।
ਮੈਂ ਕਿਹਾ ਚੱਲ ਬਾਅਦ ਚ ਪੋਚੇ ਲਾਉਣੀ, ਪਹਿਲਾਂ ਕੱਪੜੇ ਧੋ ਲਾਂ। ਕੱਪੜੇ ਮੇਰੇ ਧੁੱਪ ਗਏ ਆ, ਬਸ ਸੁੱਕਣੇ ਪਾਉਣ ਵਾਲੇ ਰਹਿ ਗਏ ਆ। ਪਹਿਲੋਂ ਤਾਂ ਕਰਨ ਚਲ ਗਈ, ਮੈਂ ਸੋਚਿਆ ਕਿ ਕਿਤੇ ਨਾ ਲਾਈਟ ਬੰਦ ਹੋ ਜਾਣੀ ਆ ਤੇ ਫੇਰ ਕੰਮ ਰੁਕ ਜਾਣਾ। ਉਹ ਗੱਲ ਹੀ ਹੋਈ, ਹਾਏ ਮੈਂ ਕੱਪੜੇ ਸੁੱਕਣ ਵਾਲੇ ਖਾਨੇ 'ਚ ਪਾਏ ਤੇ ਇੱਕ ਦੋ ਗੇੜੇ ਆਏ ਤੇ ਲਾਈਟ ਆਫ ਹੋ ਗਈ। ਇੰਨਾ ਚੰਗਾ ਵੀ ਮੇਰੇ ਧੁੱਪ ਧੁੱਪ ਗਏ ਸਾਰੇ ਕੱਪੜੇ। ਬਾਥਰੂਮ ਬੂਥਰੂਮ ਵੀ ਮੈਂ ਧੋ ਲਏ ਆ, ਭਾਂਡੇ ਭੂੰਡੇ ਵੀ ਮੈਂ ਮਾਂਜ ਲਏ ਤੇ ਪਾਣੀ ਵਾਲਾ ਮਤਲਬ ਜਿੰਨਾ ਕੰਮ ਮੈਂ ਸਾਰਾ ਨਿਬੇੜ ਲਿਆ ਵਾ। ਤੇ ਬਸ ਰਹਿ ਗਿਆ ਪੋਚੇ ਲੱਗਣ ਵਾਲੇ ਰਹਿ ਗਏ ਤੇ ਮੈਂ ਨਹਾਉਣਾ ਵਾ। ਪਹਿਲਾਂ ਇੱਧਰਲੀ ਸਾਈਡ ਲਾ ਲੈਨੀ ਆ, ਫੇਰ ਲਾਉਂਗੀ ਪੌੜੀਆਂ ਦੇ ਉੱਤੇ। ਤੇ ਸ਼ਾਮਾਂ ਵਾਲੀ ਚਾਹ ਮੈਂ ਜ਼ਿਆਦਾਤਰ ਪੌੜੀ ਤੇ ਬਹਿ ਕੇ ਪੀਂਦੀ ਹੁੰਦੀ ਆ, ਤੇ ਪੌੜੀ ਤੇ ਬਾਅਦ ਚ ਲਾ ਲੈਣੀ, ਪਹਿਲਾਂ ਇੱਧਰ ਲਾ ਲੈਣੀ ਆ ਸਾਰੇ। ਓਦਾਂ ਕਿਤੇ ਹੀ ਆ, ਕਈ ਵਾਰ ਨਹੀਂ ਹੁੰਦਾ, ਥੱਕ ਥੁੱਕ ਜਾਈਦਾ ਵਾ ਕੰਮ ਕਰਦਿਆਂ। ਫਿਰ ਘਰ ਵੀ ਸੁੱਖ ਨਾਲ ਖੁੱਲਾ ਵਾ ਤੇ ਕੰਮ ਕੁੰਮ ਕਰਦਿਆਂ ਫਿਰ ਕਈ ਵਾਰ ਥੱਕ ਜਾਈਦਾ ਵਾ। ਪੌੜੀ ਵੀ ਕਰ ਲੈਣੀ ਆ ਸਾਫ਼ ਮੈਂ। ਉਤਲੀਆਂ ਪੌੜੀਆਂ ਤੇ ਕੱਲ ਸਾਫ਼ ਕੀਤੀਆਂ ਸੀ, ਬਸ ਇੱਥੋਂ ਤੱਕ ਹੀ ਕਰਨੀ ਆ। ਇੱਥੋਂ ਕਰ ਲੈਨੇ ਆ ਸਾਫ਼, ਉੱਤੋਂ ਮੈਂ ਕੱਲ ਕੀਤੀਆਂ ਸੀ, ਉੱਤੋਂ ਰਹਿਣ ਦਿੰਨੇ ਅੱਜ, ਕੱਲ ਨੂੰ ਸਹੀ। ਚਲੋ ਜੀ, ਆਹ ਵਾਲੇ ਰੂਮ ਚੋਂ ਵੀ ਨਿਕਲ ਗਿਆ ਵਾ, ਉਹ ਵਾਲੇ ਰੂਮ ਚੋਂ ਵੀ ਨਿਕਲ ਗਿਆ ਵਾ। ਤੇ ਚਲੋ ਮੈਂ ਲਾ ਲੈਨੀ ਆ। ਲਓ ਜੀ, ਇਹੋ ਰਹਿ ਗਈ ਗੈਲਰੀ, ਇਹ ਚ ਵੀ ਲਾ ਲੈਨੀ ਮੈਂ, ਪੱਖਾ ਔਨ ਕਰ ਲੈਨੀ ਪਹਿਲਾਂ। ਸਾਡੇ ਨਾ ਇੱਥੋਂ ਤੱਕ ਮੱਖੀਆਂ ਵਾ, ਬਾਹਰ ਵਿਚਾਰੀਆਂ ਬੈਠੀਆਂ ਵੇਟ ਕਰਦੀਆਂ ਰਹਿੰਦੀਆਂ ਵੀ ਕਦੋਂ ਬੂਹਾ ਖੁੱਲੇ ਤੇ ਸਾਨੂੰ ਮੌਕਾ ਮਿਲੇ ਅੰਦਰ ਵੜਨ ਦਾ। ਚਲੋ ਜੀ, ਲਾ ਕੇ ਪੋਚੇ ਫਿਰ ਚਲੋ ਜੀ, ਪਾ ਲੈਨੀ ਮੈਂ ਕੱਪੜੇ ਸੁੱਕਣੇ। ਧੋ ਕੇ ਤੇ ਮੈਂ ਸਵਖਤੇ ਰੱਖ ਲਏ ਸੀ। ਮੈਨੂੰ ਪਤਾ ਸੀ ਲਾਈਟ ਆਫ ਹੋ ਜਾਂਦੀ ਫਿਰ ਨਾ, ਸਾਰਾ ਸਾਰਾ ਦਿਨ ਲਾਈਟ ਹੀ ਨਹੀਂ ਆਉਂਦੀ। ਸਾਫ ਸਫਾਈਆਂ 'ਚ ਹੀ ਟਾਈਮ ਬਹੁਤ ਜ਼ਿਆਦਾ ਚੱਲ ਜਾਂਦਾ। 10, 10:30 ਦਾ ਟਾਈਮ ਹੋ ਗਿਆ ਵਾ, ਧੁੱਪ ਵੀ ਬਹੁਤ ਚੜ੍ਹ ਆਈ ਆ। ਤੇ ਹੁਣ ਬਸ ਮੈਂ ਨਹਾਉਣਾ ਹੀ ਆ। ਚਲੋ ਜੀ, ਮੈਂ ਕੱਪੜੇ ਪਾ ਲੈਨੀ ਆ ਸੁੱਕਣੇ। ਮਸਾਂ ਜਾਨ ਛੁੱਟੀ ਮੇਰੀ ਕੰਮਾਂ ਕਾਰਾਂ ਚੋਂ ਅੱਜ ਤੇ, ਮਸਾਂ ਹੀ ਵਿਹਲੀ ਹੋਈ ਮੈਂ।
ਨਹਾ ਧੋ ਕੇ ਮੈਂ ਬਸ ਹੋ ਗਈ ਆ ਫ੍ਰੀ। ਫੇਸ ਤੇ ਮੈਂ ਲਾ ਲਈ ਆ ਸਨ ਕਰੀਮ ਤੇ ਹੱਥਾਂ ਨੂੰ ਵੀ ਲਾ ਲੈਂਦੀ ਆ ਕਰੀਮ ਮਾੜੀ ਜੀ। ਅੱਜ ਤੇ ਮੈਂ ਨਾ ਸਵੇਰ ਦੀ ਡਈ ਆ, ਸਵੇਰ ਦੀ। ਲੱਕ ਹੀ ਟੁੱਟ ਗਿਆ ਵਾ। ਸਾਫ ਸਫਾਈਆਂ ਹੀ ਨਹੀਂ ਲੋਟ ਆਉਂਦੀਆਂ। ਮੇਕਅਪ ਕਰ ਲੈਨੇ ਥੋੜਾ ਜਿਹਾ, ਫਰੈਸ਼ ਜਿਹਾ ਫੀਲ ਹੁੰਦਾ ਆਪਣੇ ਆਪ ਨੂੰ। ਥੋੜਾ ਇਹ ਕਿ ਮੇਕਅਪ ਕਰਨ ਦੇ ਨਾਲ ਨਾ ਆਪਣੇ ਆਪ ਨੂੰ ਫਰੈਸ਼ ਫੀਲ ਹੁੰਦਾ। ਤੇ ਹੁਣ ਹਾਊਸ ਵਾਈਫ ਆ ਤੇ ਹੁਣ ਇਹ ਥੋੜੀ ਵੀ ਅਸੀਂ ਰੈਡੀ ਨਹੀਂ ਹੋਣਾ। ਹਾਊਸ ਵਾਈਫ ਦੀ ਸਗੋਂ ਮੱਤ ਮਰੀ ਪਈ। ਚਲੋ ਜੀ, ਮੈਂ ਆਪਣੀ ਵੀਡੀਓ ਦਾ ਇੱਥੇ ਕਰਦੀ ਹਾਂ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਰੱਖਿਓ ਆਪਣਾ ਬਹੁਤ ਸਾਰਾ ਖਿਆਲ। Bye bye.